ਲੱਗਣੀਆਂ, ਅਸੀਂ ਉਹਨਾਂ ਦੇ ਸਿਰ ਲੈਣੇ ਨੇ। ਸਾਨੂੰ ਤੁਸੀਂ ਦਿਖਾ ਦਿਓ, ਅਸੀਂ ਸੱਥ ਦੇ ਵਿੱਚ, ਭਰੀ ਸੱਥ ਦੇ ਵਿੱਚ ਮਾਫੀ ਮੰਗਾਂ। ਇਹ ਸਾਡੀ ਲਾਈਨ ਹੀ ਨਹੀਂ, ਇਹ ਸਾਡੀ ਪੋਜੀਸ਼ਨ ਹੀ ਨਹੀਂ। ਟੱਕਰ ਸਰਕਾਰ ਨਾਲ ਹੈ, ਭੇੜ ਪੁਲਿਸ ਨਾਲ ਹੋਣਾ। ਜਿਹੜੇ ਪੁਲਿਸ ਦੇ ਵਿੱਚ ਭਰਤੀ ਨੇ, ਉਹ ਕਿਹਦੇ ਨੇ ਬਈ? ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ। ਅਸੀਂ ਕਦੋਂ ਕਹਾਂਗੇ ਵੀ ਅਸੀਂ ਉਹਨਾਂ ਦੇ ਸਿਰ ਲਈਏ? ਅਸੀਂ ਤਾਂ ਪ੍ਰਾਪਤੀ ਇਸ ਗੱਲ 'ਚ ਸਮਝਦੇ ਹਾਂ ਕਿ ਸਾਡੀ ਜ਼ਿੰਦਗੀ ਜਦੋਂ ਲੱਗ ਜਾਂਦੀ ਹੈ ਅੰਦੋਲਨ 'ਚ, ਸਾਡੀ ਜਿੱਤ ਦਾ ਰਾਹ ਤਾਂ ਉਦੋਂ ਖੁੱਲ੍ਹਦਾ ਹੈ। 2004 ਦੇ ਵਿੱਚ ਮਾਨਾਂਵਾਲੇ ਰੇਲਵੇ ਸਟੇਸ਼ਨ ਹੈ, ਅੰਮ੍ਰਿਤਸਰ ਦੇ ਨੇੜੇ ਹੈ, 12 ਕਿਲੋਮੀਟਰ ਦੂਰ ਪੈਂਦਾ ਹੈ ਮਾਨਾਂਵਾਲੇ ਰੇਲਵੇ ਸਟੇਸ਼ਨ। ਉੱਥੇ ਪੁਲਿਸ ਦੀ ਝਪਟ ਦੇ ਨਾਲ ਸਾਡਾ ਗੋਲੀ ਨਾਲ ਇੱਕ ਬੰਦਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋ ਗਿਆ। 27 ਸਾਲ ਦਾ ਮੁੰਡੇ ਦੀ ਲਾਸ਼ ਸਾਡੇ ਹੱਥਾਂ 'ਚ ਪਈ ਹੈ। ਪੁਲਿਸ ਨਾਲ ਭੇੜ ਹੋ ਗਿਆ। ਇੱਕ ਪੁਲਿਸ ਦਾ ਹੌਲਦਾਰ ਆਪਣੀ ਭੀੜ ਦੇ ਵਿੱਚ ਆ ਗਿਆ ਤੇ ਡਿੱਗ ਪਿਆ। ਉਹਦੇ ਜਦੋਂ ਡਾਂਗਾਂ ਮਾਰਨ ਲੱਗੇ, ਆਪਣਾ ਮੋਗੇ ਜ਼ਿਲ੍ਹੇ ਦਾ ਪ੍ਰਧਾਨ ਤਰਲੋਕ ਸਿੰਘ ਹਿੰਮਤਪੁਰਾ ਉਹਦੇ ਉੱਤੇ ਲੰਮਾ ਪੈ